ਓਕੇ।
ਹੂੰ ਬਸ ਰਹਿਣ ਦੇ ਛੇੜ ਨਾ ਦਰਦਾਂ ਨੂੰ, ਬਸ ਰਹਿਣ ਦੇ ਛੇੜ ਨਾ ਦਰਦਾਂ ਨੂੰ, ਸਾਥੋਂ ਦਰਦ ਸੁਣਾਇਆ ਨਹੀਂ ਜਾਣਾ। ਤੇਰੇ ਅਹਿਸਾਨਾਂ ਦੇ ਬਦਲੇ ਦਾ, ਤੇਰੇ ਅਹਿਸਾਨਾਂ ਦੇ ਬਦਲੇ ਦਾ ਮੁੱਲ ਹੋਰ ਚੁਕਾਇਆ ਨਹੀਂ ਜਾਣਾ। ਬਸ ਰਹਿਣ ਦੇ ਛੇੜ ਨਾ ਦਰਦਾਂ ਨੂੰ। ਜੋ ਧੋਖਾ ਤੇਰੇ ਨਾਲ ਹੋਇਆ, ਮੈਂ ਉਸ ਧੋਖੇ ਦਾ ਮੁਜਰਮ ਹਾਂ, ਮੁਜਰਮ ਹਾਂ। ਹੁਣ ਸਜ਼ਾ ਦਿਓ ਮੈਨੂੰ ਦੋਸ਼ੀ ਨੂੰ, ਹੁਣ ਸਜ਼ਾ ਦਿਓ ਮੈਨੂੰ ਦੋਸ਼ੀ ਨੂੰ, ਮੈਥੋਂ ਪਾਪ ਲੁਕਾਇਆ ਨਹੀਂ ਜਾਣਾ। ਬਸ ਰਹਿਣ ਦੇ ਛੇੜ ਨਾ ਦਰਦਾਂ ਨੂੰ।